ਸਰ, ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਐਕਸ ਸਰਵਿਸਮੈਨ ਮੇਜਰ ਸਿੰਘ।
ਸਰ, ਅੱਜ ਪ੍ਰੈਸ ਨੂੰ ਬੁਲਾਈ ਹੈ, ਕਾਹਦੇ ਵਾਸਤੇ ਬੁਲਾਈ ਹੈ?
ਇਹ ਜੀ ਅਸੀਂ ਮਤਲਬ ਇੱਕ ਸੰਸਥਾ ਖੜ੍ਹੀ ਕੀਤੀ ਆ ਆਪਣੀ, ਜਿਵੇਂ ਗਰੀਬ ਬੱਚਿਆਂ ਦੀ ਸ਼ਾਦੀ ਕਰਨੀ ਜਾਂ ਕਿਸੇ ਨੂੰ ਕੋਈ ਬਿਮਾਰੀ ਪੈ ਜਾਂਦੀ ਹੈ ਨਾ, ਵੱਡੇ ਵੱਡੇ ਇੰਜੈਕਸ਼ਨ ਮਹਿੰਗੇ ਲੱਗਦੇ ਨੇ, ਨੌ ਨੌ ਲੱਖ ਕਰੋੜਾਂ ਰੁਪਏ ਦੇ ਲੱਗਦੇ ਨੇ, ਅਤੇ ਜਾਂ ਜਿਵੇਂ ਕਿਸੇ ਗਰੀਬ ਦੇ ਘਰ 'ਤੇ ਛੱਤ ਨਹੀਂ, ਉਹ ਮਤਲਬ ਇਹੋ ਜਿਹਾ ਅਸੀਂ ਉਪਰਾਲਾ ਸ਼ੁਰੂ ਕੀਤਾ ਆਪਸ 'ਚ ਇਕੱਠੇ ਹੋ ਕੇ। ਇਹਦੇ ਕਰਕੇ ਅਸੀਂ ਆਹ ਜਿਹੜੀ ਮੀਟਿੰਗ ਆ ਕੀਤੀ ਸੀਗੀ।
ਸਰ, ਕਿਸ ਨਾਮ ਤੇ ਰੱਖੀ ਹੈ? ਕਿਸੇ ਨੇ ਕਨੈਕਟ ਕਰਨਾ ਕਿੱਦਾਂ ਕਰੇਗਾ ਤੁਹਾਡੇ ਨਾਲ?
ਇਹਦਾ ਜੀ ਅਸੀਂ ਮਤਲਬ ਫਿਲਹਾਲ ਤਾਂ ਨਾਮ ਰੱਖਿਆ ਜੈ ਜਵਾਨ ਜੈ ਕਿਸਾਨ। ਬਾਕੀ ਅਜੇ ਅਸੀਂ ਐਨ ਜੀ ਓ ਰਜਿਸਟਰ ਕਰਾਉਣੀ ਹੈ। ਉਹ ਸਾਡੇ ਮਤਲਬ ਜਿਹੜੇ ਐਕਸ ਸਰਵਿਸਮੈਨ ਨੇ, ਸਾਡੇ ਫੌਜੀ ਭਰਾ ਨੇ, ਸਾਡੇ ਬਾਹਰ ਐਨ ਆਰ ਐਨ ਆਰ ਭਰਾ ਨੇ ਜਿਹੜੇ, ਉਹਨਾਂ ਨਾਲ ਬਾਕੀ ਅਸੀਂ ਡਿਸਕਸ ਕਰਕੇ ਫਿਰ ਪ੍ਰੋਪਰ ਇਹਨੂੰ ਮਤਲਬ ਐਨ ਜੀ ਓ ਨੂੰ ਪੂਰਾ ਰਜਿਸਟਰ ਕਰਕੇ ਫਿਰ ਅਸੀਂ ਅੱਗੇ ਕੰਮ ਸ਼ੁਰੂ ਕਰਾਂਗੇ।
ਸਰ, ਇਹਦੇ ਕੀ ਕੀ ਤੁਸੀਂ ਕਰੋਗੇ?
ਇਹਦੇ 'ਚ ਮੇਨ ਤਾਂ ਜਿਵੇਂ ਗਰੀਬ ਬੱਚਿਆਂ ਦੇ ਵਿਆਹ ਕਰਾਉਣੇ ਜੀ, ਬੇਟੀਆਂ ਦੇ, ਹੈ ਨਾ, ਅਤੇ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਲੱਗੀ ਹੈ, ਮਤਲਬ ਮਹਿੰਗਾ ਇਲਾਜ ਕੋਈ ਨਹੀਂ ਕਰਾ ਸਕਦੀ, ਬਹੁਤ ਮਹਿੰਗੀਆਂ ਦਵਾਈਆਂ ਨੇ, ਇੰਜੈਕਸ਼ਨ ਬਹੁਤ ਮਹਿੰਗੇ ਨੇ, ਉਹਨਾਂ ਦੇ ਉਹਨਾਂ ਦੀ ਸੇਵਾ ਜਿੰਨੀ ਕੁ ਸਾਡੇ ਤੋਂ ਹੋ ਸਕੂ ਉਹ ਕਰਾਂਗੇ। ਅਤੇ ਜਾਂ ਕਿਸੇ ਦਾ ਕੋਈ ਜਿਵੇਂ ਘਰ 'ਤੇ ਛੱਤ ਨਹੀਂ ਹੈ, ਕਈ ਤਾਂ ਲੋਕਾਂ ਦੀ ਇੰਨੀ ਮੰਦੀ ਹਾਲਤ ਹੈ ਵੀ ਘਰ 'ਤੇ ਛੱਤ ਤੱਕ ਵੀ ਹੈ ਨਹੀਂ ਹੈ, ਅਤੇ ਉਹ ਅਸੀਂ ਇੱਦਾਂ ਦਾ ਜਿਹੜਾ ਉਪਰਾਲਾ ਅਸੀਂ ਆਪਣੇ ਵੱਲੋਂ ਕਰਾਂਗੇ।
ਆਪਾਂ ਕਿਸੇ ਨੂੰ ਕਨੈਕਟ ਕਰਨਾ ਹੋ, ਕਿੱਥੇ ਤੁਹਾਡੀ ਰਾਏ ਉਹ ਦਫ਼ਤਰ ਬਣਾਇਆ ਕਿੱਥੇ ਕੋਈ?
ਹਾਂਜੀ, ਸਾਡਾ ਦਫ਼ਤਰ ਹੈਗਾ ਜੀ ਸ਼ੰਭੂ ਘਰੋੜ ਰੋਡ 'ਤੇ, ਜੈ ਜਵਾਨ ਜੈ ਕਿਸਾਨ ਦਫ਼ਤਰ ਹੈ ਜੀ ਇਹ। ਸਾਡਾ ਨੰਬਰ ਹੈਗਾ ਜੀ nine seven eight three seven six five double zero eight two. ਦੁਬਾਰੇ ਫਿਰ ਬੋਲਦਾ ਜੀ, seven eight three seven six five double zero eight two.
ਤੇ ਜਿਹੜੇ ਤੁਹਾਨੂੰ ਵੀ ਕੰਟੈਕਟ ਕਰਨਗੇ, ਤੁਸੀਂ ਉਹਨਾਂ ਦੀ ਇਨਕੁਆਇਰੀ ਕਰਕੇ ਕਰੋਗੇ ਜਾਂ ਕਿਵੇਂ ਕਰੋਗੇ? ਇਹਦੇ ਬਾਰੇ ਕੋਈ ਗੱਲ?
ਹਾਂਜੀ ਹਾਂਜੀ ਪ੍ਰੋਪਰ ਇਨਕੁਆਇਰੀ ਕਰਾਂਗੇ। ਕਈ ਅਸੀਂ ਅਸੀਂ ਉੱਦਾਂ ਵੀ ਵੇਖਦੇ ਹਾਂ ਆਪਾਂ ਸਮਾਜ 'ਚ ਕਈ ਉੱਦਾਂ ਵੈਸੇ ਹੀ ਬਿਮਾਰੀਆਂ ਲਾ ਕੇ ਝੂਠ ਬੋਲਦੇ ਨੇ, ਠੀਕ ਹੈ। ਅਸੀਂ ਕੱਲ੍ਹ ਆਪਣੇ ਗਰੁੱਪ 'ਚ ਮੈਂ ਗੱਲ ਕੱਲ੍ਹ ਸ਼ੇਅਰ ਕੀਤੀ ਸੀ, ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ। ਆਹ ਸਾਡੇ ਲੁਧਿਆਣੇ ਤੋਂ ਆਏ ਨੇ ਜੀ ਦਾ ਪਿੰਡ ਲਾਧੀਆਂ ਤੋਂ ਸਾਬਕਾ ਸਰਪੰਚ ਸਾਹਿਬ ਨੇ, ਇਹ ਵੀ ਪਹਿਲਾਂ ਆਪਣੇ ਲੈਵਲ 'ਤੇ ਕੰਮ ਕਰਦੇ ਰਹੇ ਜੀ। ਹੁਣ ਇਹ ਵੀ ਸਾਡੀ ਇਹ ਗੱਲ ਸੁਣ ਕੇ ਮਤਲਬ ਸਾਡੇ ਵਾਕਫ ਨੇ ਪੁਰਾਣੇ, ਸਾਡੀ ਸਪੋਰਟ 'ਚ ਇੱਥੇ ਆਏ ਨੇ ਗੱਲਬਾਤ ਕਰਨ।
ਕਿੰਨੇ ਕੁ ਤੁਹਾਡੇ ਮੈਂਬਰ ਹੈ ਇਸ ਟਾਈਮ?
ਸਾਡਾ ਇਸ ਟਾਈਮ ਪੰਜ ਸੌ ਅਤੇ ਸੱਤ ਸੌ ਦੇ ਕਰੀਬ ਮੈਂਬਰ ਹੈ, ਸਾਡੇ ਬਾਹਰ ਨੇ ਭਰਾ, ਜ਼ਿਆਦਾਤਰ ਸਾਡੇ 'ਚ ਸਾਬਕਾ ਸੈਨਿਕ ਜਿਹੜੇ ਉਹ ਸ਼ਾਮਲ ਨੇ ਜੀ।
ਤੁਸੀਂ ਪਿੰਡ ਬਾਰੇ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸ਼ਹਿਰ ਵਾਸੀ ਉਹੀ ਕਹਿੰਦੇ ਆ ਵੀ ਜਦੋਂ ਕੋਈ ਜੋ ਸਹੀ ਮਤਲਬ ਕਿਸੇ ਨੂੰ ਪ੍ਰੋਬਲਮ ਆ, ਉਹੀ ਕਨੈਕਟ ਕਰੇ, ਆਪਣਾ ਸਮਾਂ ਵੀ ਖਰਾਬ ਨਾ ਕਰੇ, ਸਾਡਾ ਵੀ ਸਮਾਂ ਖਰਾਬ ਨਾ ਕਰੇ। ਅਤੇ ਜੇ ਇੱਦਾਂ ਮਤਲਬ ਕੋਈ ਗਲਤ ਇੱਦਾਂ ਸਾਡੇ ਤੋਂ ਮਦਦ ਮੰਗਦਾ, ਕਿਸੇ ਤੋਂ ਮੰਗਦਾ ਐਨੀਵੇ, ਉਹ ਫਿਰ ਕੀ ਹੈ ਵੀ ਕਈ ਜਿਹੜਾ ਦਾ ਐਕਚੁਅਲੀ ਪ੍ਰੋਬਲਮ ਹੁੰਦੀ ਹੈ, ਫਿਰ ਉਹਨਾਂ ਦੇ ਵੀ ਲਾ ਸਾਡੇ ਵਰਗੇ ਲੋਕਾਂ ਦਾ ਹੋਣਾ ਯਕੀਨ ਟੁੱਟ ਜਾਂਦਾ ਵੀ ਯਾਰ ਨਹੀਂ, ਇਹ ਤਾਂ ਝੂਠਾ ਕੰਮ ਹੈ, ਅਸੀਂ ਇਹ ਮਦਦ ਨਹੀਂ ਕਰਨੀ। ਉਹ ਤਾਂ ਫੀਲ ਹੁੰਦਾ ਬੰਦੇ ਨੂੰ ਵੀ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਪਰ ਸਾਡਾ ਸੇਵਾ ਦਾ ਜਦੋਂ ਗਲਤ ਨਜਾਇਜ਼ ਫਾਇਦਾ ਲਿਆ ਜਾਵੇ, ਫਿਰ ਹਰ ਬੰਦਾ ਪਿੱਛੇ ਹਟ ਜਾਂਦਾ। ਫਿਰ ਗਰੀਬਾਂ ਦਾ ਭਲਾ ਕਿਵੇਂ ਹੋਊਗਾ? ਕਰਨ ਵਾਲਾ ਤਾਂ ਚਲੋ ਮਾਲਕ ਆ, ਪਰ ਆਪਾਂ ਤਾਂ ਅੱਗੇ ਲੱਗ ਕੇ ਤੁਰਨਾ ਚਾਹੁੰਦੇ ਹਾਂ।
ਇਕੱਲਾ ਆਪਣਾ ਰਾਜਪੁਰਾ ਦੇਖਣਾ, ਰਾਜਪੁਰਾ ਸ਼ੰਭੂ ਦੇਖਣਾ, ਪੂਰਾ ਪੰਜਾਬ ਦੇਖਣਾ, ਕਿੱਦਾਂ ਦਾ?
ਦੇਖੋ ਜੀ, ਫਿਲਹਾਲ ਤਾਂ ਅਸੀਂ ਇਸ ਡਿਸਟ੍ਰਿਕਟ ਪਟਿਆਲਾ ਦਾ ਹੀ ਕਰਦੇ ਹਾਂ, ਉਹ ਜਿੱਦਾਂ ਜਿੱਦਾਂ ਸਾਨੂੰ ਸਾਡੇ ਨਾਲ ਮੈਂਬਰ ਜੁੜਦੇ ਜਾਣਗੇ, ਹੈ ਨਾ, ਸਾਨੂੰ ਜਿਵੇਂ ਥੋੜ੍ਹਾ ਸਾਨੂੰ ਫੰਡ ਵੀ ਆਊ, ਅਸੀਂ ਪੱਲੇ ਤੋਂ ਸਾਰਾ ਕੁਛ ਕਰ ਨਹੀਂ ਸਕਦੇ, ਸਾਰੇ ਭਰਾਵਾਂ ਨਾਲ ਮਿਲ ਕੇ ਕਰਨਾ ਹੈ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਤੋਂ ਅੱਗੇ ਵੱਧਦੇ ਜਾਵਾਂਗੇ। ਇਹ ਤਾਂ ਸਾਡੀ ਸ਼ੁਰੂਆਤ ਜ਼ਿਲ੍ਹਾ ਪਟਿਆਲਾ ਤੋਂ ਕੀਤੀ ਜਾ ਰਹੀ ਹੈ।
ਠੀਕ।